Waheguru Ji Ka Khalsa, Waheguru Ji Ki Fateh। ਸਿੱਖ ਇਤਿਹਾਸ ਭਾਈ ਮਤੀ ਦਾਸ ਜੀ ਦਾ। ਅਸੀਂ ਰੋਜ਼ਾਨਾ ਅਰਦਾਸ ਵਿੱਚ ਜਿਨ੍ਹਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਵਾਹਿਗੁਰੂ ਬੋਲਦੇ ਹਾਂ, ਉਸ ਵਿੱਚ ਆਰਿਆਂ ਨਾਲ ਚਿਰਾਏ ਗਏ ਸ਼ਬਦ ਵੀ ਆਉਂਦੇ ਹਨ। ਭਾਈ ਮਤੀ ਦਾਸ ਜੀ ਦਾ ਤਨ ਵੀ ਆਰਿਆਂ ਨਾਲ ਚੀਰਿਆ ਗਿਆ ਸੀ। ਹੁਣ ਅਸੀਂ ਉਹਨਾਂ ਦੇ ਜੀਵਨ ਇਤਿਹਾਸ ਸੰਬੰਧੀ ਵਿਚਾਰ ਕਰਾਂਗੇ। ਭਾਈ ਮਤੀ ਦਾਸ ਜੀ ਦਾ ਜੀਵਨ ਤੇ ਪਿਛੋਕੜ। ਭਾਈ ਮਤੀ ਦਾਸ ਜੀ ਪਿੰਡ ਕਰਿਆਲਾ, ਜ਼ਿਲ੍ਹਾ ਜਿਹਲਮ, ਹੁਣ ਜੋ ਕਿ ਪਾਕਿਸਤਾਨ ਦੇ ਰਹਿਣ ਵਾਲੇ ਸਨ। ਆਪ ਦੇ ਪਿਤਾ ਜੀ ਦਾ ਨਾਮ ਭਾਈ ਹੀਰਾਨੰਦ ਤੇ ਦਾਦਾ ਜੀ ਦਾ ਨਾਮ ਦਵਾਰਕਾ ਦਾਸ ਸੀ। ਮਤੀ ਦਾਸ ਦੇ ਪਰਦਾਦਾ ਭਾਈ ਪਰਾਗਾ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸਿੱਖ ਧਰਮ ਧਾਰਨ ਕੀਤਾ। ਫਿਰ ਸਿੱਖ ਧਰਮ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਆਪਣੇ ਪੁੱਤਰ ਹੀਰਾਨੰਦ ਅਤੇ ਚਾਰੇ ਪੋਤਰਿਆਂ ਮਤੀ ਦਾਸ, ਸਤੀ ਦਾਸ, ਜਤੀ ਦਾਸ ਤੇ ਸਖੀ ਦਾਸ ਨੂੰ ਵੀ ਚਰਨ ਪਾਹੁਲ ਦੁਆਰਾ ਸਿੱਖ ਸਜਾਇਆ। ਭਾਈ ਹੀਰਾਨੰਦ ਜੀ ਨੇ ਆਪਣੇ ਦੋਵੇਂ ਪੁੱਤਰਾਂ ਮਤੀ ਦਾਸ ਤੇ ਸਤੀ ਦਾਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਕੀਤਾ। ਭਾਈ ਮਤੀ ਦਾਸ ਜੀ ਆਪਣੇ ਪਿਤਾ ਵਾਂਗ ਕਥਨੀ ਤੇ ਕਰਨੀ ਦੇ ਸੂਰੇ ਸਨ। ਚੰਗੀ ਡੀਲ ਡੋਲ ਵਾਲੇ ਤੇ ਦਰਸ਼ਨੀ ਪੁਰਸ਼ ਸਨ। ਹਿਸਾਬ ਕਿਤਾਬ ਵਿੱਚ ਨਿਪੁੰਨ ਤੇ ਸਰੀਰਕ ਬਲ ਵਿੱਚ ਯੋਧੇ ਸਨ। ਜਦੋਂ ਬਾਬਾ ਬਕਾਲਾ ਸਾਹਿਬ ਵਿਖੇ ਧੀਰ ਮੱਲ ਦੇ ਹਿਮਾਇਤੀ ਸ਼ੀਹਾ ਮਸੰਦ ਨੇ ਨੌਵੇਂ ਪਾਤਸ਼ਾਹ ਜੀ ਉੱਪਰ ਗੋਲੀ ਚਲਾਈ ਸੀ, ਤਾਂ ਭਾਈ ਮਤੀ ਦਾਸ ਜੀ ਨੇ ਬੜੀ ਦਲੇਰੀ ਨਾਲ ਉਸ ਦਾ ਟਾਕਰਾ ਕੀਤਾ ਸੀ। ਭਾਈ ਮਤੀ ਦਾਸ ਜੀ ਦੇ ਪਿਤਾ ਜੀ ਭਾਈ ਹੀਰਾਨੰਦ ਦੀਵਾਨ ਦਰਗੇ ਮੱਲ ਦੇ ਭਾਈ ਸਨ। ਦਰਗੇ ਮੱਲ ਅੱਠਵੇਂ ਗੁਰੂ ਜੀ ਦੇ ਸਮੇਂ ਦੀਵਾਨ ਦੀ ਪਦਵੀ ਤੇ ਰਹੇ। ਜਦ ਨੌਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਸ਼ੋਭਾਇਮਾਨ ਹੋਏ ਤਾਂ ਉਹਨਾਂ ਨੇ ਦੀਵਾਨ ਦਰਗੇ ਮੱਲ ਨੂੰ ਦੀਵਾਨ ਦੀ ਪਦਵੀ ਸੌਂਪੀ। ਉਹਨਾਂ ਨੇ ਵਡੇਰੀ ਉਮਰੇ ਹੋਣ ਕਰਕੇ ਇਹ ਸੇਵਾ ਆਪਣੇ ਭਤੀਜੇ ਭਾਈ ਮਤੀ ਦਾਸ ਜੀ ਨੂੰ ਦੇਣ ਦੀ ਬੇਨਤੀ ਕੀਤੀ। ਭਾਈ ਮਤੀ ਦਾਸ ਜੀ ਦੇ ਫਾਰਸੀ ਦੇ ਵਿਦਵਾਨ ਸਨ। ਇਸ ਸੰਬੰਧੀ ਸਰੂਪ ਦਾਸ ਭੱਲਾ ਜੀ ਨੇ ਲਿਖਿਆ ਹੈ, ਮਤੀ ਦਾਸ ਗੁਰ ਕੇ ਦੀਵਾਨ, ਸਿੱਖੀ ਕੋ ਪੂਰਨ ਪ੍ਰਣਾਮ। ਇਸ ਤਰ੍ਹਾਂ ਭਾਈ ਮਤੀ ਦਾਸ ਜੀ ਦਾ ਗੁਰੂ ਤੇਗ ਬਹਾਦਰ ਜੀ ਨਾਲ ਇੰਨਾ ਪਿਆਰ ਸੀ ਕਿ ਜਦ ਸਤਿਗੁਰੂ ਸੋਲਾਂ ਸੌ ਪੈਂਹਠ ਈਸਵੀ ਵਿੱਚ ਪੂਰਬ ਦੀ ਯਾਤਰਾ ਤੇ ਪ੍ਰਚਾਰ ਲਈ ਗਏ ਤਾਂ ਭਾਈ ਮਤੀ ਦਾਸ ਜੀ ਤੇ ਉਹਨਾਂ ਦੇ ਛੋਟੇ ਭਾਈ ਸਤੀ ਦਾਸ ਜੀ ਵੀ ਨਾਲ ਹੀ ਗਏ ਸਨ। ਜਦ ਗੁਰੂ ਜੀ ਪੂਰਬ ਦੀ ਯਾਤਰਾ ਤੋਂ ਪਰਤ ਕੇ ਪੰਜਾਬ ਆਏ ਤਾਂ ਅਨੰਦਪੁਰ ਸਾਹਿਬ ਵਿਖੇ ਕਸ਼ਮੀਰੀ ਬ੍ਰਾਹਮਣ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਗੁਰੂ ਦਰਬਾਰ ਵਿੱਚ ਹਾਜ਼ਰ ਹੋਏ। ਉਹਨਾਂ ਨੂੰ ਮੁਗਲ ਪਾਤਸ਼ਾਹ ਔਰੰਗਜ਼ੇਬ ਜਬਰੀ ਮੁਸਲਮਾਨ ਬਣਾਉਣੇ ਚਾਹੁੰਦਾ ਸੀ। ਗੁਰੂ ਜੀ ਨੇ ਉਹਨਾਂ ਦੀ ਧਰਮ ਦੀ ਰੱਖਿਆ ਲਈ ਕੁਰਬਾਨੀ ਦੇਣ ਵਾਸਤੇ ਜਦ ਦਿੱਲੀ ਤੋਂ ਰਵਾਨਾ ਹੋਏ ਤਾਂ ਭਾਈ ਮਤੀ ਦਾਸ ਤੇ ਸਤੀ ਦਾਸ ਦੋਨਾਂ ਭਾਈ ਸਾਥ ਗਏ।
ਅਗਲਾ ਬਿਆਨ ਭਾਈ ਮਤੀ ਦਾਸ ਜੀ ਦੀ ਸ਼ਹੀਦੀ। ਭਾਈ ਮਤੀ ਦਾਸ ਜੀ ਉਹਨਾਂ ਪੰਜ ਗੁਰਸਿੱਖਾਂ ਵਿੱਚੋਂ ਇੱਕ ਸਨ ਜੋ ਗੁਰੂ ਤੇਗ ਬਹਾਦਰ ਜੀ ਦੇ ਸਾਥ ਦਿੱਲੀ ਵਿਖੇ ਮੁਗਲ ਹਕੂਮਤ ਨਾਲ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੱਲਬਾਤ ਲਈ ਗਏ ਸਨ। ਸਤਿਗੁਰੂ ਆਪਣੇ ਸਿੱਖਾਂ ਸਮੇਤ ਜੁਲਾਈ ਸੋਲਾਂ ਸੌ ਪਝੱਤਰ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਚੱਲੇ ਸਨ। ਜਦ ਰਸਤੇ ਵਿੱਚ ਮੁਗਲ ਹਕੂਮਤ ਦੇ ਸਿਪਾਹੀਆਂ ਨੇ ਸਤਿਗੁਰਾਂ ਨੂੰ ਗ੍ਰਿਫਤਾਰ ਕਰ ਲਿਆ ਤਾਂ ਬਾਕੀ ਸੰਗਤ ਨੂੰ ਤਾਂ ਸਤਿਗੁਰਾਂ ਨੇ ਵਾਪਸ ਭੇਜ ਦਿੱਤਾ ਸੀ। ਉਸ ਸਮੇਂ ਪੰਜ ਸਿੱਖ ਜੋ ਨਾਲ ਗਏ, ਉਹਨਾਂ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ ਤੇ ਭਾਈ ਜੇਤਾ ਜੀ ਸਨ। ਵਿਚਾਰ ਗੋਸ਼ਟੀ ਵਿੱਚ ਜਦ ਗੱਲ ਸਿਰੇ ਨਾ ਲੱਗਦੀ ਦਿਸੀ ਤਾਂ ਗੁਰੂ ਜੀ ਨੇ ਭਾਈ ਗੁਰਦਿੱਤਾ ਜੀ ਤੇ ਭਾਈ ਜੇਤਾ ਜੀ ਨੂੰ ਜਾਣ ਵਾਸਤੇ ਫਰਮਾਇਆ। ਹੁਣ ਸਿੱਖੀ ਸਿਦਕ ਦੀ ਪਰਖ ਦਾ ਸਮਾਂ ਆਇਆ, ਜਦ ਮੁਗਲ ਹਕੂਮਤ ਦੇ ਦਰਬਾਰੀਆਂ ਨੇ ਪਹਿਲਾਂ ਤਿੰਨਾਂ ਗੁਰਸਿੱਖਾਂ ਨੂੰ ਸ਼ਹੀਦ ਕਰਨ ਦਾ ਫੈਸਲਾ ਕੀਤਾ। ਮੁਗਲਾਂ ਦਾ ਭਰਮ ਸੀ ਕਿ ਡਰਾਉਣੀ ਕਿਸਮ ਦੀ ਮੌਤ ਦੇਖ ਕੇ ਗੁਰੂ ਦੇ ਸਿੱਖ ਤੇ ਗੁਰੂ ਸਾਹਿਬ ਡਰ ਕੇ ਈਨ ਮੰਨ ਲੈਣਗੇ। ਇਹ ਸਾਕਾ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਵਾਪਰਿਆ, ਜਦ ਔਰੰਗਜ਼ੇਬ ਦੇ ਹੁਕਮ ਨਾਲ ਡਰਾਉਣ ਤੇ ਧਮਕਾਉਣ ਦੇ ਅਨੇਕਾਂ ਯਤਨ ਹੋਏ। ਮੁਗਲਾਂ ਵਿੱਚੋਂ ਤਿੰਨ ਸ਼ਰਤਾਂ ਰੱਖੀਆਂ ਗਈਆਂ: ਇਸਲਾਮ ਕਬੂਲ ਕਰੋ ਜਾਂ ਕਰਾਮਤ ਦਿਖਾਓ ਜਾਂ ਮੌਤ ਲਈ ਤਿਆਰ ਹੋ ਜਾਓ। ਗੁਰੂ ਜੀ ਨੇ ਆਪਣੇ ਧਰਮ ਨੂੰ ਪ੍ਰਾਣਾਂ ਤੋਂ ਪਿਆਰ ਪਿਆਰਾ ਕਿਹਾ, ਕਰਾਮਤ ਨੂੰ ਕਹਿਰ ਕਿਹਾ ਤੇ ਮੌਤ ਨੂੰ ਪ੍ਰਵਾਨ ਕੀਤਾ। ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ। ਇਹ ਸਾਕਾ ਦਿੱਲੀ ਦੇ ਚਾਂਦਨੀ ਚੌਕ ਵਿੱਚ ਵਾਪਰਿਆ। ਇੱਕ ਪਾਸੇ ਨੌਵੇਂ ਪਾਤਸ਼ਾਹ ਪਿੰਜਰੇ ਵਿੱਚ ਕੈਦ ਹੋਏ ਸਨ। ਭਾਈ ਮਤੀ ਦਾਸ ਜੀ ਨੂੰ ਦੋਹਾਂ ਫੱਟਿਆਂ ਵਿੱਚ ਬੰਨ੍ਹਿਆ ਗਿਆ। ਇਹ ਤਰੀਕਾ ਬਹੁਤ ਹੀ ਡਰਾਉਣਾ ਤੇ ਭੈਭੀਤ ਕਰਨ ਵਾਲਾ ਸੀ। ਸਿਰ ਉੱਪਰ ਆਰਾ ਰੱਖਦਿਆਂ ਜਲਾਦ ਨੇ ਭਾਈ ਮਤੀ ਦਾਸ ਜੀ ਤੋਂ ਆਖਰੀ ਖੁਆਇਸ਼ ਕੀ ਪੁੱਛੀ। ਭਾਈ ਮਤੀ ਦਾਸ ਜੀ ਨੇ ਕਿਹਾ, ਮੇਰਾ ਮੂੰਹ ਗੁਰੂ ਤੇਗ ਪਾਤਸ਼ਾਹ ਦੇ ਪਿੰਜਰੇ ਵੱਲ ਕਰ ਦਿਓ। ਆਪ ਨੇ ਇਹ ਵੀ ਫਰਮਾਇਆ, ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਨਾਏ, ਸੀਸ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਆਰਾ ਚੱਲਣਾ ਆਰੰਭ ਹੋਇਆ, ਸਿਰ ਵਿੱਚੋਂ ਰੱਤ ਵਗ੍ਹ ਕੇ ਧਰਤੀ ਨੂੰ ਲਾਲੋ ਲਾਲ ਕਰ ਰਹੀ ਸੀ। ਭਾਈ ਜੀ ਜਪੁਜੀ ਸਾਹਿਬ ਦਾ ਪਾਠ ਕਰਦੇ ਰਹੇ। ਉਹਨਾਂ ਦੀ ਆਵਾਜ਼ ਤਦ ਬੰਦ ਹੋਈ ਜਦ ਸਰੀਰ ਦੇ ਟੋਟੇ ਹੋ ਗਏ, ਉੱਪਰ ਡਿੱਗ ਪਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਮੁਖਾਰਬਿੰਦ ਤੋਂ ਬੋਲੇ, ਧੰਨ ਸਿੱਖੀ, ਧੰਨ ਸਿੱਖੀ, ਜਦੋਂ ਤੱਕ ਜ਼ਮੀਂ ਤੇ ਆਸਮਾਨ, ਚੰਦ ਤੇ ਸੂਰਜ ਕਾਇਮ ਹੈ, ਇਨਕਾ ਨਾਂ ਦੁਨੀਆ ਮੇਂ ਰੋਸ਼ਨ ਰਹੇਗਾ। ਭਾਈ ਮਤੀ ਦਾਸ ਜੀ ਦੀ ਜੀਵਨ ਪ੍ਰਸੰਗ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਗੁਰੂ ਉੱਪਰ ਇੰਨਾ ਭਰੋਸਾ ਹੋਵੇ ਜਿੰਨਾ ਭਾਈ ਮਤੀ ਦਾਸ ਜੀ ਦਾ ਸਤਿਗੁਰਾਂ ਉੱਪਰ ਸੀ। ਅਸੀਂ ਇਹਨਾਂ ਸਿੱਧਕਿਆਂ ਦੇ ਜੀਵਨ ਤੋਂ ਸੇਧ ਲੈ ਕੇ ਆਪਣੇ ਧਰਮ ਵਿੱਚ ਪੱਕੇ ਰਹੀਏ। ਬਾਣੀ ਦਾ ਸਿਮਰਨ ਸਾਨੂੰ ਸ਼ਕਤੀ ਬਖਸ਼ਦਾ ਹੈ। ਸਿੱਖ ਉੱਤੇ ਕੋਈ ਵੀ ਭੀੜ ਪਵੇ, ਉਹ ਗੁਰੂ ਤੋਂ ਬੇਮੁਖ ਨਹੀਂ ਹੁੰਦਾ। ਸਿੱਖ ਦਾ ਇਹ ਵਿਸ਼ਵਾਸ ਹੈ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।